ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਆਪਾਂ। ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੀ ਗੋਭੀ ਲੈ ਕੇ, ਨਾਲ ਹੁਣ ਆਪਾਂ ਗਾਜਰਾਂ ਦਾ ਅਚਾਰ ਪਾਵਾਂਗੇ ਤੇ ਨਾਲ ਗੋਭੀ ਦਾ ਅਚਾਰ ਪਾਵਾਂਗੇ। ਤੇ ਆਜੋ ਇਹਨੂੰ ਆਪਾਂ ਕੱਟ ਲੈਨੇ ਆਂ। ਇਹਦੇ ਵਿੱਚ ਆਪਾਂ ਪਾਵਾਂਗੇ ਇਹ ਲਸਣ ਤੇ ਨਾਲ ਅਦਰਕ ਪਾਵਾਂਗੇ, ਨਾਲ ਗਾਜਰਾਂ ਤੇ ਨਾਲ ਗੋਭੀ। ਇਹਦਾ ਆਪਾਂ ਖੱਟਾ ਮਿੱਠਾ ਅਚਾਰ ਬਣਾਵਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਕੱਟ ਲੈਨੇ ਆਂ। ਆਹ ਲਓ ਜੀ, ਗੋਭੀ ਜਿਹੜੀ ਆਪਾਂ ਧੋ ਕੇ ਸਾਫ਼ ਕਰਕੇ ਕੱਟ ਲਈ ਆ ਤੇ ਇਹਨੂੰ ਹੁਣ ਆਪਾਂ ਸੁੱਕਣੇ ਪਾਵਾਂਗੇ ਤੇ 2 ਦਿਨ ਇਹਨੂੰ ਸੁਕਾਵਾਂਗੇ, ਦੋ ਧੁੱਪਾਂ ਲਵਾ ਕੇ ਫੇਰ ਆਪਾਂ ਅਚਾਰ ਪਾਵਾਂਗੇ। ਤੇ ਇਹ ਆਪਣੀਆਂ ਗਾਜਰਾਂ ਵਾ, ਇਹ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ, ਸਾਫ਼ ਕਰਕੇ ਤੇ ਕੱਟ ਲਈਆਂ ਤੇ ਇਹਨਾਂ ਨੂੰ ਵੀ ਆਪਾਂ ਧੁੱਪ ਲਵਾਵਾਂਗੇ। ਇਹਨੂੰ ਵੀ ਧੁੱਪੇ ਪਾ ਦਿੰਨੇ ਆਂ। ਇਹਨੂੰ ਹੁਣ ਚੰਗੀ ਤਰ੍ਹਾਂ ਦੋ ਧੁੱਪਾਂ ਲੱਗ ਜਾਣਗੀਆਂ, ਫੇਰ ਆਪਾਂ ਅਚਾਰ ਪਾਵਾਂਗੇ, ਫੇਰ ਆਪਾਂ ਮਿਲਦੇ ਆਂ। ਤੇ ਹਾਂਜੀ, ਗੋਭੀ ਤੇ ਗਾਜਰਾਂ ਆਪਣੀਆਂ ਸੁੱਕ ਗਈਆਂ, ਵੇਖੋ ਇਦਾਂ ਦੀਆਂ ਆਪਾਂ ਸੁਕਾਉਣੀਆਂ ਸੀ। ਇਹਨਾਂ ਨੂੰ ਆਪਾਂ ਦੋ ਧੁੱਪਾਂ ਲਵਾਈਆਂ। ਹੁਣ ਆਪਾਂ ਇਹਨਾਂ ਦਾ ਪਾਉਨੇ ਆਂ ਅਚਾਰ ਤੇ ਅਚਾਰ ਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਆ ਉਹ ਇਸ ਤਰ੍ਹਾਂ ਵਾ। ਇਹ ਕਾਲੀ ਮਿਰਚ ਪਾਵਾਂਗੇ ਆਪਾਂ, ਇਹ ਧਨੀਆ ਪਾਵਾਂਗੇ, ਨਾਲ ਕਲੌਂਜੀ ਤੇ ਇਹ ਜੀਰਾ ਵਾ, ਇਹ ਮੇਥੀ ਦਾਣਾ, ਇਹ ਰਾਈ ਆ ਤੇ ਇਹ ਆਪਣਾ ਕਾਲਾ ਨਮਕ ਆ ਤੇ ਨਾਲ ਆਪਾਂ 2 ਚਮਚੇ ਪਾ ਰਹੇ ਆਂ ਸੇਂਧਾ ਨਮਕ, ਨਾਲ ਹਲਦੀ 2 ਚਮਚੇ ਤੇ 1 ਚਮਚਾ ਲਾਲ ਮਿਰਚ ਪਾਵਾਂਗੇ। ਨਾਲ ਆਪਾਂ ਇਹ ਪਾਵਾਂਗੇ ਅਦਰਕ, ਅਦਰਕ ਤੇ ਲਸਣ ਦੀ ਆਪਾਂ ਪੇਸਟ ਬਣਾ ਕੇ ਪਾਵਾਂਗੇ। ਇਹ ਗੁੜ ਪਾਵਾਂਗੇ, ਇਹਦੀ ਆਪਾਂ ਗੁੜ ਦੀ ਚਾਸ਼ਣੀ ਬਣਾ ਕੇ ਪਾਵਾਂਗੇ ਅਚਾਰ ਦੇ ਵਿੱਚ ਤੇ ਖੱਟਾ ਮਿੱਠਾ ਅਚਾਰ ਆਪਾਂ ਆਜੋ ਤਿਆਰ ਕਰਦੇ ਆਂ। ਇਹਨੂੰ ਹੁਣ ਆਪਾਂ ਤੜਕਾ ਲਾਵਾਂਗੇ ਤੇ ਮਸਾਲਾ ਆਪਾਂ ਥੋੜਾ ਜਿਹਾ ਡਰਾਈ ਕਰਾਂਗੇ। ਕੁਛ ਕੁ ਮਸਾਲੇ ਆਪਣੇ ਡਰਾਈ ਕਰਨ ਵਾਲੇ ਆ ਤੇ ਕੁਛ ਕੁ ਆਪਾਂ ਉਦਾਂ ਹੀ ਪਾਉਣੇ ਆ। ਇਹ ਆਪਾਂ ਕਾਲੀਆਂ ਮਿਰਚਾਂ ਪਾ ਲਾਂਗੇ 2 ਚਮਚੇ, ਇਹ ਧਨੀਆ ਪਾ ਲੈਨੇ ਆਂ, ਇੰਨਾ ਕੁ ਧਨੀਆ ਪਾਵਾਂਗੇ ਆਪਾਂ। ਨਾਲ ਹੀ ਜੀਰਾ ਪਾ ਲੈਨੇ ਆਂ 2 ਚਮਚੇ, 2 ਚਮਚੇ ਮੇਥੇ ਪਾ ਲਾਂਗੇ। ਇਹ ਮਸਾਲੇ ਆਪਾਂ ਥੋੜੇ ਥੋੜੇ ਡਰਾਈ ਕਰਕੇ ਤੇ ਇਹਨਾਂ ਨੂੰ ਆਪਾਂ ਪੀਸ ਲਾਂਗੇ। ਤੇ ਮਸਾਲਾ ਆਪਣਾ ਡਰਾਈ ਹੋ ਗਿਆ ਵਾ, ਵੇਖੋ ਸਮੈਲ ਆ ਰਹੀ ਆ। ਤੇ ਆਪਾਂ ਇੰਨਾ ਕੁ ਡਰਾਈ ਕਰਨਾ ਤੇ ਇਹਨੂੰ ਆਪਾਂ ਪੀਸ ਲੈਨੇ ਆਂ, ਕੁੰਡੇ 'ਚ ਪਾ ਕੇ ਪੀਸਾਂਗੇ ਆਪਾਂ। ਇਸੇ ਤਰ੍ਹਾਂ ਆਪਾਂ ਦਰੜ ਜਿਹਾ ਕਰਨਾ ਵਾ ਆਪਾਂ।
ਭਾਵੇਂ ਤੁਸੀਂ ਧੁੱਪ 'ਚ ਸੁਕਾ ਲਓ, ਜੇ ਧੁੱਪ ਲੱਗੀ ਹੋਵੇ ਤੇ ਧੁੱਪ 'ਚ ਸੁਕਾ ਲਓ, ਡਰਾਈ ਕਰਨ ਦੀ ਲੋੜ ਹੀ ਨਹੀਂ। ਜੇ ਧੁੱਪ ਨਾ ਲੱਗੀ ਹੋਵੇ ਤੇ ਥੋੜ੍ਹੀ ਜਿਹੀ ਨਮੀ ਕੱਢਣੀ ਪੈਂਦੀ ਮਸਾਲਿਆਂ ਦੀ। ਮਸਾਲਾ ਆਪਾਂ ਇਸ ਤਰ੍ਹਾਂ ਦਾ ਬਰੀਕ ਕਰ ਲਿਆ ਵਾ, ਦਰਦਰਾ ਜਿਹਾ ਆਪਾਂ ਕਰਨਾ ਸੀ। ਆਪਾਂ ਪਲੇਟ 'ਚ ਕੱਢ ਲੈਨੇ ਆਂ। ਇਸੇ ਕੁੰਡੇ ਵਿੱਚ ਹੀ ਆਪਾਂ ਇਹ ਲਸਣ ਤੇ ਅਦਰਕ ਦੀ ਪੇਸਟ ਬਣਾ ਲਾਂਗੇ। ਆਹ ਵੇਖੋ, ਆਪਣੀ ਅਦਰਕ ਲਸਣ ਦੀ ਪੇਸਟ ਜਿਹੜੀ ਆਪਾਂ ਬਰੀਕ ਕਰਕੇ ਇਹਨੂੰ ਹੁਣ ਆਪਾਂ ਕੱਢ ਲੈਨੇ ਆਂ ਇੱਕ ਕੌਲੀ 'ਚ। ਕੜਾਹੀ ਆਪਾਂ ਰੱਖ ਲਈ ਤੇ ਕੜਾਹੀ 'ਚ ਆਪਾਂ ਪਾਇਆ ਸਰ੍ਹੋਂ ਦਾ ਤੇਲ। ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਕਲੌਂਜੀ, 2 ਚਮਚੇ ਆਪਾਂ ਪਾਵਾਂਗੇ ਰਾਈ। ਇਹਦੇ ਵਿੱਚ ਆਪਾਂ ਪਾ ਦਾਂਗੇ ਅਦਰਕ ਲਸਣ ਦੀ ਪੇਸਟ। ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਆਪਾਂ। ਤੇ ਅਦਰਕ ਲਸਣ ਆਪਣਾ ਭੁੱਜ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਲੂਣ, ਹਲਦੀ, ਮਿਰਚਾਂ। ਮਸਾਲੇ ਵੀ ਆਪਣੇ ਭੁੱਜ ਗਏ ਤੇ ਆਪਾਂ ਪਾ ਦਾਂਗੇ ਵਿੱਚ ਗੋਭੀ, ਨਾਲ ਹੀ ਆਪਾਂ ਪਾ ਦਾਂਗੇ ਗਾਜਰਾਂ। ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨਾਂਗੇ ਆਪਾਂ ਵਿੱਚ ਮਸਾਲਿਆਂ ਦੇ। ਅਚਾਰ ਆਪਣਾ ਤਿਆਰ ਆ ਤੇ ਇਹ ਆਪਾਂ ਜਿਹੜਾ ਮਸਾਲਾ ਕੀਤਾ ਸੀ, ਦਰੜ ਜਿਹਾ ਆਪਾਂ ਕੀਤਾ ਸੀ, ਇਹ ਆਪਾਂ ਪਾ ਦਿੰਨੇ ਆਂ ਸਾਰਾ ਹੀ। ਅਜੇ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ, ਜਿਹਦੇ ਨਾਲ ਖੱਟਾ ਮਿੱਠਾ ਅਚਾਰ ਬਣਨਾ ਵਾ। ਫੇਰ ਇਹ ਤੁਸੀਂ ਭਾਵੇਂ 1 ਸਾਲ ਤੱਕ ਰੱਖ ਸਕਦੇ ਹੋ, ਅਚਾਰ ਨਹੀਂ ਖਰਾਬ ਹੋਊਗਾ। ਇੰਨਾ ਵਧੀਆ ਇਹ ਅਚਾਰ ਬਣਦਾ ਵਾ, ਬਿਲਕੁਲ ਖਰਾਬ ਨਹੀਂ ਹੁੰਦਾ। ਇਹ ਜਿਹੜਾ ਆਪਾਂ ਤੇਲ ਸਾੜ ਕੇ ਰੱਖਿਆ ਸੀ, ਇਹ ਹੁਣ ਆਪਾਂ ਉੱਪਰ ਦੀ ਪਾ ਦੇਣਾ। ਮਸਾਲੇ ਕਿੰਨੇ ਪਾਏ ਆਪਾਂ ਅਚਾਰ ਦੇ ਵਿੱਚ, ਇਹ ਅਚਾਰ ਬਿਲਕੁਲ ਹੀ ਖਰਾਬ ਨਹੀਂ ਹੋਣਾ, ਭਾਵੇਂ ਸਾਲ ਤੱਕ ਰੱਖ ਲਓ। ਇਹਨੂੰ ਹੁਣ ਆਪਾਂ ਥੱਲੇ ਲਾਹ ਲੈਨੇ ਆਂ। ਥੋੜ੍ਹਾ ਜਿਹਾ ਠੰਡਾ ਹੋਊਗਾ ਤੇ ਇਹਦੇ ਵਿੱਚ ਆਪਾਂ ਗੁੜ ਸਿਰਕੇ ਦੀ ਚਾਹਣੀ ਬਣਾ ਕੇ ਪਾਵਾਂਗੇ ਤੇ ਉਹਦੇ ਨਾਲ ਇਹ ਅਚਾਰ ਖੱਟਾ ਮਿੱਠਾ ਹੋ ਜਾਊਗਾ। ਤੇ ਹੁਣ ਆਪਾਂ ਬਣਾਵਾਂਗੇ ਗੁੜ ਦੀ ਚਾਹਣੀ। ਗੁੜ ਦੀ ਚਾਹਣੀ ਵਾਸਤੇ ਆਪਾਂ ਇੱਕ ਪੈਨ ਲੈ ਲਿਆ ਵਾ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੌਲਾ, 1 ਕੱਪ ਸਿਰਕੇ ਦਾ। ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਗੁੜ। ਚਾਹਣੀ ਵੇਖੋ ਆਪਣੀ ਬਣ ਗਈ ਆ। ਏਦਾਂ ਦੀ ਆਪਾਂ ਇੱਕ ਤਾਰ ਦੀ ਬਣਾਉਣੀ ਆ। ਆਹ ਵੇਖੋ, ਇੱਕ ਤਾਰ ਬਣਦੀ ਪਈ ਆ। ਇਹਨੂੰ ਅਚਾਰ ਦੇ ਵਿੱਚ ਪਾ ਦਾਂਗੇ।
ਇਹ ਖੱਟਾ ਮਿੱਠਾ ਅਚਾਰ ਆਪਣਾ ਤਿਆਰ ਹੈ। ਆ ਲਓ ਜੀ, ਖੱਟਾ ਮਿੱਠਾ ਗਾਜਰ ਗੋਭੀ ਦਾ ਅਚਾਰ ਬਣ ਕੇ ਆਪਣਾ ਤਿਆਰ ਆ। ਤੇ ਕਿੰਨੇ ਕਿੰਨੇ ਬਣਾਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਆਪਣਾ ਅਚਾਰ ਕਦੀ ਵੀ ਖਰਾਬ ਨਹੀਂ ਹੋਣ ਵਾਲਾ। ਤੇ ਇਹ ਜਿੰਨਾ ਮਰਜ਼ੀ ਤੁਸੀਂ ਅਚਾਰ ਪਾ ਲਓ, ਆਪਾਂ 2 ਕਿਲੋ ਅਚਾਰ ਪਾਇਆ ਵਾ ਇਹ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।